ਕੌਡੀ, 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 ਕੌਡੀ।
ਹਰਪ੍ਰੀਤ ਡਸਕਾ ਜੀ ਸਾਡੇ ਵੀਰ ਨੇ ਔਰ ਪ੍ਰਮਾਤਮਾ ਦੀ ਕਰੋਪੀ ਹੈ ਔਰ ਇਹ ਟੂਰਨਾਮੈਂਟਾਂ ਤੇ ਸਾਡਾ ਵੀਰ ਪੁੱਜਦਾ ਹੈ ਔਰ ਇਹਦਾ ਜ਼ਰੂਰ ਸਤਿਕਾਰ ਕਰਿਓ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਹਾਂ, ਹਰਪ੍ਰੀਤ ਡਸਕਾ ਸਾਡਾ ਵੀਰ ਹੈ। ਗਰਾਊਂਡ ਬਾਈ ਖਾਲੀ ਪਿਆ ਯਾਰ, ਟਾਈਆਂ ਪਾ ਦਿਓ। ਜੇ ਤੇ ਅੱਧੀ ਰਾਤ ਕਰਾਉਣੀ ਆ, ਰਾਤ ਧਾਂਦਰੇ ਪਿੰਡ ਦੇ ਵਿੱਚ ਪ੍ਰਸ਼ਾਸਨ ਨੇ ਆ ਕੇ ਮੇਲਾ ਬੰਦ ਕਰਾ ਦਿੱਤਾ ਤੇ ਮੈਂ ਉਸ ਗੱਲ ਦੇ ਨਾਲ ਬਹੁਤ ਸਹਿਮਤ ਹਾਂ ਵੀ ਉਹ ਜਿਹੜਾ ਮੇਲਾ ਉਹਨਾਂ ਨੇ ਆ ਕੇ ਬੰਦ ਕਰਾਇਆ, ਕਿਉਂਕਿ ਘੱਟੋ ਘੱਟ ਸਤਪਾਲ ਖੰਡਿਆਲ ਜੀ, ਮੈਨੂੰ ਵੀ 5-7, ਤੁਸੀਂ ਵੀ ਬੜਾ ਲਿਖਿਆ ਹੈ ਔਰ ਬੜੇ 5-7 ਸਾਲ ਹੋ ਗਏ ਬੋਲਦਿਆਂ ਨੂੰ ਵੀ ਟਾਈਮ ਨਾਲ ਆ ਜਾਓ, ਟਾਈਮ ਨਾਲ ਆ ਜਾਓ। ਜੇ ਹੁਣ ਪ੍ਰਸ਼ਾਸਨ ਆਪਣੀ ਆਈ ਤੇ ਆਇਆ ਹੈ ਤੇ ਪਲੇਅਰਾਂ ਨੂੰ ਵੀ ਚਾਹੀਦਾ ਹੈ ਵੀ ਅਸੀਂ ਵੀ ਕੁਝ ਨਾ ਕੁਝ ਜ਼ਰੂਰ ਸੋਚੀਏ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਸਤਿਕਾਰ ਹੈ ਸਾਰਿਆਂ ਦਾ, ਪਰ ਇਦਾਂ ਚੰਗਾ ਨਹੀਂ ਲੱਗਦਾ। ਟੀਮਾਂ ਜ਼ਿਆਦੇ ਹੋ ਜਾਂਦੀਆਂ ਔਰ ਸਾਰੀਆਂ ਟੀਮਾਂ ਆਪੋ ਆਪਣੀਆਂ ਗੱਡੀਆਂ ਕੋਲੇ ਵਾਰਮ ਅਪ ਰਹਿਣ ਤੇ ਟੀਮਾਂ ਗਰਾਊਂਡ ਦੇ ਵਿੱਚ ਆਪਣੀਆਂ ਮੇਰੇ ਵੀਰੋ ਪਲੇਅਰਾਂ ਨੂੰ ਲੈ ਕੇ ਜਿਹੜਾ ਪੁੱਜ ਜਾਣ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।